ਓਮ ਸ਼ਾਂਤੀ। ਆਜ ਸੁਣਦੇ ਹਾਂ ਵੀਹ ਦਸੰਬਰ ਦੋ ਹਜ਼ਾਰ ਤੇਈ ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਆਪਣੀ ਰੋਇਲ ਚਲਨ ਨਾਲ ਸੇਵਾ ਕਰਨੀ ਹੈ, ਸ਼੍ਰੀਮਤ ਤੇ ਬੁੱਧੀ ਨੂੰ ਰਿਫਾਈਨ ਬਣਾਉਣਾ ਹੈ, ਮਾਤਾਵਾਂ ਦਾ ਰਿਗਾਰਡ ਰੱਖਣਾ ਹੈ। ਪ੍ਰਸ਼ਨ ਹੈ, ਕਿਹੜਾ ਕਰਤੱਵ ਇੱਕ ਬਾਪ ਦਾ ਹੈ, ਕਿਸੇ ਮਨੁੱਖ ਦਾ ਨਹੀਂ? ਕਿਹੜਾ ਕਰਤੱਵ ਇੱਕ ਬਾਪ ਦਾ ਹੈ, ਕਿਸੇ ਮਨੁੱਖ ਦਾ ਨਹੀਂ? ਉੱਤਰ, ਸਾਰੇ ਵਿਸ਼ਵ ਵਿੱਚ ਸ਼ਾਂਤੀ ਸਥਾਪਨ ਕਰਨਾ, ਇਹ ਕਰਤੱਵ ਬਾਪ ਦਾ ਹੈ। ਭਲੇ ਮਨੁੱਖ ਕਿੰਨੀ ਵੀ ਕਾਨਫਰੰਸ ਆਦਿ ਕਰਦੇ ਰਹਿਣ, ਸ਼ਾਂਤੀ ਹੋ ਨਹੀਂ ਸਕਦੀ। ਸ਼ਾਂਤੀ ਦਾ ਸਾਗਰ ਬਾਪ ਜਦੋਂ ਬੱਚਿਆਂ ਨਾਲ ਪਵਿੱਤਰਤਾ ਦੀ ਪ੍ਰਤੀਗਿਆ ਕਰਾਉਂਦੇ ਨੇ, ਉਦੋਂ ਸ਼ਾਂਤੀ ਸਥਾਪਨ ਹੁੰਦੀ ਹੈ। ਪਵਿੱਤਰ ਦੁਨੀਆ ਵਿੱਚ ਸ਼ਾਂਤੀ ਹੈ। ਤੁਸੀਂ ਬੱਚੇ ਇਹ ਗੱਲ ਸਭ ਨੂੰ ਬੜੀ ਯੁਕਤੀ ਤੇ ਭਵਕੇ ਨਾਲ ਸਮਝਾਓ ਤਾਂ ਬਾਪ ਦਾ ਨਾਮ ਬਾਲਾ ਹੋਵੇ। ਗੀਤ ਹੈ, ਮੈਂ ਇੱਕ ਨੰਨਾ ਸਾ ਬੱਚਾ ਹੂੰ। ਓਮ ਸ਼ਾਂਤੀ। ਇਹ ਗੀਤ ਭਗਤੀ ਮਾਰਗ ਵਾਲਿਆਂ ਦਾ ਗਾਇਆ ਹੋਇਆ ਹੈ, ਕਿਉਂਕਿ ਇੱਕ ਤਰਫ ਹੈ ਭਗਤੀ ਦਾ ਪ੍ਰਭਾਵ, ਦੂਜੀ ਤਰਫ ਗਿਆਨ ਦਾ ਪ੍ਰਭਾਵ। ਭਗਤੀ ਤੇ ਗਿਆਨ ਵਿੱਚ ਰਾਤ ਦਿਨ ਦਾ ਫਰਕ ਹੈ। ਕਿਹੜਾ ਫਰਕ? ਇਹ ਬੜਾ ਸਹਿਜ ਹੈ। ਭਗਤੀ ਹੈ ਰਾਤ, ਗਿਆਨ ਹੈ ਦਿਨ। ਭਗਤੀ ਵਿੱਚ ਹੈ ਦੁੱਖ। ਜਦੋਂ ਭਗਤ ਦੁਖੀ ਹੁੰਦੇ ਨੇ, ਭਗਵਾਨ ਨੂੰ ਪੁਕਾਰਦੇ ਨੇ, ਭਗਵਾਨ ਨੂੰ ਆਣਾ ਪੈਂਦਾ ਹੈ ਦੁਖੀਆਂ ਦਾ ਦੁੱਖ ਦੂਰ ਕਰਨ। ਫਿਰ ਬਾਪ ਤੋਂ ਪੁੱਛਿਆ ਜਾਂਦਾ ਹੈ, ਡਰਾਮਾ ਵਿੱਚ ਕੀ ਕੋਈ ਭੁੱਲ ਹੈ? ਬਾਬਾ ਕਹਿੰਦੇ, ਹਾਂ, ਵੱਡੀ ਭੁੱਲ ਹੈ ਜੋ ਤੁਸੀਂ ਮੈਨੂੰ ਹੀ ਭੁੱਲ ਜਾਂਦੇ ਹੋ। ਭੁਲਾਂਦਾ ਕੌਣ ਹੈ? ਮਾਇਆ ਰਾਵਣ। ਬਾਪ ਬੈਠ ਸਮਝਾਉਂਦੇ ਨੇ, ਬੱਚੇ, ਇਹ ਖੇਡ ਬਣਿਆ ਹੋਇਆ ਹੈ। ਸਵਰਗ ਤੇ ਨਰਕ ਭਾਰਤ ਵਿੱਚ ਹੁੰਦਾ ਹੈ। ਭਾਰਤ ਵਿੱਚ ਕੋਈ ਮਰਦਾ ਹੈ, ਕਹਿੰਦੇ ਨੇ ਵੈਕੁੰਠ ਵਾਸੀ ਹੋਇਆ। ਇਹ ਜਾਣਦੇ ਨਹੀਂ ਸਵਰਗ ਵੈਕੁੰਠ ਕਦੋਂ ਹੁੰਦਾ ਹੈ। ਜਦੋਂ ਸਵਰਗ ਹੈ, ਮਨੁੱਖ ਪੁਨਰ ਜਨਮ ਜ਼ਰੂਰ ਸਵਰਗ ਵਿੱਚ ਹੀ ਲੈਣਗੇ। ਹੁਣ ਤਾਂ ਨਰਕ ਹੈ, ਪੁਨਰ ਜਨਮ ਵੀ ਜ਼ਰੂਰ ਨਰਕ ਵਿੱਚ ਲੈਣਗੇ। ਜਦੋਂ ਤੱਕ ਸਵਰਗ ਦੀ ਸਥਾਪਨਾ ਹੋਵੇ, ਮਨੁੱਖ ਇਹ ਗੱਲਾਂ ਨਹੀਂ ਜਾਣਦੇ। ਇੱਕ ਪਾਸੇ ਈਸ਼ਵਰੀय ਰਾਮ ਸੰਪਰਦਾਇ, ਦੂਜੇ ਪਾਸੇ ਰਾਵਣ ਸੰਪਰਦਾਇ। ਸਤਯੁਗ ਤ੍ਰੇਤਾ ਵਿੱਚ ਹੈ ਰਾਮ ਸੰਪਰਦਾਇ, ਉਹਨਾਂ ਨੂੰ ਕੋਈ ਦੁੱਖ ਨਹੀਂ, ਅਸ਼ੋਕ ਵਾਟਿਕਾ ਵਿੱਚ ਰਹਿੰਦੇ ਨੇ। ਫਿਰ ਅੱਧਾ ਕਲਪ ਬਾਅਦ ਰਾਵਣ ਰਾਜ ਸ਼ੁਰੂ ਹੁੰਦਾ, ਬਾਪ ਫਿਰ ਤੋਂ ਆਦਿ ਸਨਾਤਨ ਦੇਵੀ ਦੇਵਤਾ ਧਰਮ ਦੀ ਸਥਾਪਨਾ ਕਰਦੇ ਨੇ।
ਉਹ ਹੈ ਸਭ ਤੋਂ ਸਰਵੋਤਮ ਧਰਮ। ਧਰਮ ਤਾਂ ਸਭ ਨੇ ਨਾ, ਧਰਮਾਂ ਦੀ ਕਾਨਫਰੰਸ ਹੁੰਦੀ ਹੈ। ਭਾਰਤ ਵਿੱਚ ਅਨੇਕ ਧਰਮ ਵਾਲੇ ਆਉਂਦੇ ਨੇ, ਕਾਨਫਰੰਸ ਕਰਦੇ ਨੇ। ਹੁਣ ਜੋ ਭਾਰਤਵਾਸੀ ਧਰਮ ਨੂੰ ਮੰਨਣ ਵਾਲੇ ਨਹੀਂ, ਉਹ ਕਾਨਫਰੰਸ ਕੀ ਕਰਨਗੇ? ਵਾਸਤਵ ਵਿੱਚ ਭਾਰਤ ਦਾ ਪ੍ਰਾਚੀਨ ਧਰਮ ਹੈ ਆਦਿ ਸਨਾਤਨ ਦੇਵੀ ਦੇਵਤਾ ਧਰਮ, ਹਿੰਦੂ ਧਰਮ ਹੈ ਨਹੀਂ। ਸਭ ਤੋਂ ਉੱਚਾ ਹੈ ਦੇਵੀ ਦੇਵਤਾ ਧਰਮ। ਹੁਣ ਕਾਇਦਾ ਕਹਿੰਦਾ ਹੈ ਸਭ ਤੋਂ ਉੱਚੇ ਤੇ ਉੱਚੇ ਧਰਮ ਵਾਲੇ ਨੂੰ ਗੱਦੀ ਤੇ ਬਿਠਾਣਾ ਚਾਹੀਦਾ ਹੈ। ਸਭ ਤੋਂ ਅੱਗੇ ਕਿਸ ਨੂੰ ਬਿਠਾਣ, ਇਸ ਤੇ ਵੀ ਕਦੇ ਉਹਨਾਂ ਦਾ ਝਗੜਾ ਹੋ ਜਾਂਦਾ ਹੈ। ਜਿਵੇਂ ਇੱਕ ਵਾਰ ਕੁੰਭ ਦੇ ਮੇਲੇ ਵਿੱਚ ਝਗੜਾ ਹੋ ਗਿਆ ਸੀ। ਉਹ ਕਹਿੰਦੇ ਪਹਿਲੇ ਸਾਡੀ ਸਵਾਰੀ ਚੱਲੇ, ਉਹ ਕਹਿੰਦੇ ਪਹਿਲੇ ਸਾਡੀ, ਆਪਸ ਵਿੱਚ ਲੜ ਪਏ। ਹੁਣ ਇਸ ਕਾਨਫਰੰਸ ਵਿੱਚ ਬੱਚਿਆਂ ਨੂੰ ਸਮਝਾਣਾ ਹੈ ਉੱਚੇ ਤੇ ਉੱਚੇ ਕਿਹੜਾ ਧਰਮ ਹੈ, ਉਹ ਜਾਣਦੇ ਨਹੀਂ। ਬਾਪ ਕਹਿੰਦੇ ਨੇ ਆਦਿ ਸਨਾਤਨ ਹੈ ਦੇਵੀ ਦੇਵਤਾ ਧਰਮ, ਜੋ ਪ੍ਰਾਇਲੋਪ ਹੋ ਗਿਆ ਹੈ। ਆਪਣੇ ਆਪ ਨੂੰ ਹਿੰਦੂ ਕਹਿਲਾਣ ਲੱਗ ਪਏ। ਹੁਣ ਚੀਨ ਵਿੱਚ ਰਹਿਣ ਵਾਲੇ ਆਪਣਾ ਧਰਮ ਚੀਨ ਨਹੀਂ ਕਹਿਣਗੇ। ਉਹ ਲੋਕ ਜਿਸ ਨੂੰ ਨਾਮੀ ਗ੍ਰਾਮੀ ਦੇਖਦੇ ਉਸ ਨੂੰ ਮੁੱਖ ਕਰਕੇ ਬਿਠਾ ਦਿੰਦੇ ਨੇ। ਕਾਇਦੇ ਅਨੁਸਾਰ ਕਾਨਫਰੰਸ ਵਿੱਚ ਬਹੁਤ ਤਾਂ ਆ ਨਹੀਂ ਸਕਦੇ, ਸਿਰਫ ਰਿਲੀਜੀਅਸ ਦੇ ਹੈੱਡ ਨੂੰ ਹੀ ਨਿਮੰਤਰਣ ਦਿੱਤਾ ਜਾਂਦਾ ਹੈ। ਬਹੁਤਿਆਂ ਨਾਲ ਫਿਰ ਬੋਲਚਾਲ ਹੋ ਜਾਂਦਾ ਹੈ। ਹੁਣ ਉਹਨਾਂ ਨੂੰ ਰਾਏ ਦੇਣ ਵਾਲਾ ਕੋਈ ਹੈ ਨਹੀਂ। ਤੁਸੀਂ ਹੋ ਉੱਚੇ ਤੇ ਉੱਚੇ ਦੇਵੀ ਦੇਵਤਾ ਧਰਮ ਵਾਲੇ, ਹੁਣ ਦੇਵਤਾ ਧਰਮ ਦੀ ਸਥਾਪਨਾ ਕਰ ਰਹੇ ਹੋ। ਤੁਸੀਂ ਦੱਸ ਸਕਦੇ ਹੋ ਭਾਰਤ ਦਾ ਜੋ ਮੁੱਖ ਧਰਮ ਹੈ, ਸਭ ਧਰਮਾਂ ਦਾ ਮਾਈ ਬਾਪ ਹੈ, ਉਸ ਨੂੰ ਉਹਨਾਂ ਦੇ ਹੈੱਡ ਨੂੰ ਇਸ ਕਾਨਫਰੰਸ ਵਿੱਚ ਮੁੱਖ ਬਣਾਉਣਾ ਚਾਹੀਦਾ ਹੈ। ਗੱਦੀ ਨਸ਼ੀਨ ਉਹਨਾਂ ਨੂੰ ਕਰਨਾ ਚਾਹੀਦਾ ਹੈ। ਬਾਕੀ ਤਾਂ ਸਭ ਨੇ ਉਹਨਾਂ ਤੋਂ ਹੇਠਾਂ ਜੋ ਮੁੱਖ ਬੱਚੇ ਨੇ ਉਹਨਾਂ ਦੀ ਬੁੱਧੀ ਚੱਲਣੀ ਚਾਹੀਦੀ ਹੈ। ਭਗਵਾਨ ਅਰਜੁਨ ਨੂੰ ਬੈਠ ਸਮਝਾਉਂਦੇ ਨੇ, ਸੰਜੇ ਇਹ ਹੈ, ਅਰਜੁਨ ਤਾਂ ਹੈ ਰਥੀ, ਉਸ ਵਿੱਚ ਰਥਵਾਨ ਹੈ ਸ਼ਿਵ ਬਾਬਾ। ਉਹ ਸਮਝਦੇ ਨੇ ਰੂਪ ਬਦਲ ਕੇ ਸ਼੍ਰੀ ਕ੍ਰਿਸ਼ਨ ਦੇ ਤਨ ਵਿੱਚ ਆ ਕੇ ਗਿਆਨ ਦਿੱਤਾ, ਪਰ ਐਵੇਂ ਦਾ ਹੈ ਨਹੀਂ। ਹੁਣ ਪਰਜਾ ਪਿਤਾ ਵੀ ਹੈ। ਤ੍ਰਿਮੂਰਤੀ ਦੇ ਉੱਪਰ ਬਹੁਤ ਚੰਗੀ ਤਰ੍ਹਾਂ ਸਮਝਾਇਆ ਜਾ ਸਕਦਾ ਹੈ। ਤ੍ਰਿਮੂਰਤੀ ਦੇ ਉੱਪਰ ਸ਼ਿਵ ਬਾਬਾ ਦਾ ਚਿੱਤਰ ਜ਼ਰੂਰ ਚਾਹੀਦਾ ਹੈ। ਉਹ ਹੈ ਸੂਖਮ ਵਤਨ ਦੀ ਰਚਨਾ। ਬੱਚੇ ਸਮਝਦੇ ਨੇ ਇਹ ਵਿਸ਼ਨੂੰ ਹੈ ਪਾਲਨ ਕਰਤਾ, ਪਰਜਾਪਿਤਾ ਬ੍ਰਹਮਾ ਹੈ ਸਥਾਪਨਾ ਕਰਤਾ। ਉਹਨਾਂ ਦਾ ਵੀ ਚਿੱਤਰ ਚਾਹੀਦਾ ਹੈ। ਇਹ ਬੜੀਆਂ ਸਮਝਣ ਦੀਆਂ ਗੱਲਾਂ ਨੇ, ਬੁੱਧੀ ਵਿੱਚ ਰਹਿੰਦਾ ਹੈ। ਪਰਜਾਪਿਤਾ ਬ੍ਰਹਮਾ ਜ਼ਰੂਰ ਹੈ, ਵਿਸ਼ਨੂੰ ਵੀ ਚਾਹੀਦਾ ਹੈ।
ਜਿਸ ਨਾਲ ਸਥਾਪਨਾ ਕਰਾਉਣਗੇ, ਉਸ ਨਾਲ ਪਾਲਣਾ ਵੀ ਕਰਾਉਣਗੇ। ਸਥਾਪਨਾ ਕਰਾਉਂਦੇ ਨੇ ਬ੍ਰਹਮਾ ਤੋਂ। ਬ੍ਰਹਮਾ ਦੇ ਨਾਲ ਸਰਸਵਤੀ ਆਦਿ ਬਹੁਤ ਬੱਚੇ ਨੇ। ਵਾਸਤਵ ਵਿੱਚ ਉਹ ਵੀ ਪਤਿਤ ਤੋਂ ਪਾਵਨ ਬਣ ਰਹੇ ਨੇ। ਕਾਨਫਰੰਸ ਵਿੱਚ ਆਦਿ ਸਨਾਤਨ ਦੇਵੀ ਦੇਵਤਾ ਧਰਮ ਦੀ ਹੈੱਡ ਜਗਦੰਬਾ ਹੋਣੀ ਚਾਹੀਦੀ ਹੈ, ਕਿਉਂਕਿ ਮਾਤਾਵਾਂ ਦਾ ਬਹੁਤ ਮਾਨ ਹੈ। ਜਗਦੰਬਾ ਦਾ ਮੇਲਾ ਬੜਾ ਭਾਰੀ ਲੱਗਦਾ ਹੈ। ਉਹ ਹੈ ਜਗਤ ਪਿਤਾ ਦੀ ਬੇਟੀ। ਹੁਣ ਆਦਿ ਸਨਾਤਨ ਦੇਵੀ ਦੇਵਤਾ ਧਰਮ ਦੀ ਸਥਾਪਨਾ ਹੋ ਰਹੀ ਹੈ। ਗੀਤਾ ਐਪੀਸੋਡ ਰਿਪੀਟ ਹੋ ਰਿਹਾ ਹੈ। ਇਹ ਉਹੀ ਮਹਾਭਾਰਤ ਦੀ ਲੜਾਈ ਸਾਹਮਣੇ ਖੜੀ ਹੈ। ਬਾਪ ਵੀ ਕਹਿੰਦੇ ਨੇ, ਮੈਂ ਕਲਪ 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 ਦੇ ਸੰਗਮ ਯੁੱਗ ਤੇ ਆਉਂਦਾ ਹਾਂ ਭ੍ਰਸ਼ਟਾਚਾਰੀ ਦੁਨੀਆ ਨੂੰ ਸ਼੍ਰੇਸ਼ਟਾਚਾਰੀ ਬਣਾਉਣ। ਜਗਦੰਬਾ ਗੋਡੈਸ ਆਫ ਨੌਲੇਜ ਗਾਈ ਹੋਈ ਹੈ। ਉਹਨਾਂ ਦੇ ਨਾਲ ਗਿਆਨ ਗੰਗਾਵਾਂ ਵੀ ਨੇ। ਉਹਨਾਂ ਤੋਂ ਪੁੱਛ ਸਕਦੇ ਹੋ, ਉਹਨਾਂ ਨੂੰ ਨੌਲੇਜ ਕਿੱਥੋਂ ਮਿਲੀ। ਨੌਲੇਜਫੁਲ ਗੋਡਫਾਦਰ ਇੱਕ ਬਾਪ ਹੈ, ਉਹ ਨੌਲੇਜ ਕਿਵੇਂ ਦੇ? ਜ਼ਰੂਰ ਉਹਨਾਂ ਨੂੰ ਸਰੀਰ ਲੈਣਾ ਪਵੇ। ਬ੍ਰਹਮਾ ਮੁਖ ਕਮਲ ਤੋਂ ਸੁਣਾਉਂਦੇ ਨੇ। ਇਹ ਮਾਤਾਵਾਂ ਬੈਠ ਸਮਝਾਣਗੀਆਂ। ਕਾਨਫਰੰਸ ਵਿੱਚ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਨਾ, ਵੱਡਾ ਧਰਮ ਕਿਹੜਾ ਹੈ। ਇਹ ਤਾਂ ਕੋਈ ਸਮਝਦੇ ਨਹੀਂ ਕਿ ਅਸੀਂ ਆਦਿ ਸਨਾਤਨ ਦੇਵੀ ਦੇਵਤਾ ਧਰਮ ਦੇ ਹਾਂ। ਬਾਪ ਕਹਿੰਦੇ ਨੇ, ਇਹ ਧਰਮ ਜਦੋਂ ਪ੍ਰਾਇਲੋਪ ਹੋ ਜਾਂਦਾ ਹੈ, ਮੈਂ ਆ ਕੇ ਫਿਰ ਤੋਂ ਸਥਾਪਨ ਕਰਦਾ ਹਾਂ। ਹੁਣ ਦੇਵੀ ਦੇਵਤਾ ਧਰਮ ਹੈ ਨਹੀਂ, ਬਾਕੀ ਤਿੰਨ ਧਰਮਾਂ ਦੀ ਬਿਰਤੀ ਹੋਤੀ ਜਾ ਰਹੀ ਹੈ। ਜ਼ਰੂਰ ਦੇਵੀ ਦੇਵਤਾ ਧਰਮ ਫਿਰ ਤੋਂ ਸਥਾਪਨ ਕਰਨਾ ਪਵੇ, ਫਿਰ ਇਹ ਧਰਮ ਰਹਿਣਗੇ ਨਹੀਂ। ਬਾਪ ਆਂਦੇ ਨੇ ਆਦਿ ਸਨਾਤਨ ਦੇਵੀ ਦੇਵਤਾ ਧਰਮ ਦੀ ਸਥਾਪਨਾ ਕਰਨ। ਤੁਸੀਂ ਬੱਚਿਆਂ ਹੀ ਦੱਸ ਸਕਦੀਆਂ ਹੋ ਪੀਸ ਕਿਵੇਂ ਸਥਾਪਨ ਹੋ ਸਕਦੀ ਹੈ। ਸ਼ਾਂਤੀ ਦਾ ਸਾਗਰ ਹੈ ਹੀ ਪਰਮ ਪਿਤਾ ਪਰਮਾਤਮਾ। ਜ਼ਰੂਰ ਪੀਸ ਸ਼ਾਂਤੀ ਉਹੀ ਸਥਾਪਨ ਕਰਨਗੇ। ਗਿਆਨ ਦਾ ਸਾਗਰ, ਸੁਖ ਦਾ ਸਾਗਰ ਉਹੀ ਇੱਕ ਹੈ। ਗਾਉਂਦੇ ਵੀ ਨੇ ਪਤਿਤ ਪਾਵਨ ਆਓ, ਆ ਕੇ ਭਾਰਤ ਨੂੰ ਪਾਵਨ ਰਾਮ ਰਾਜ ਬਣਾਓ। ਪੀਸਫੁਲ ਉਹੀ ਬਣਾਉਣਗੇ, ਇਹ ਬਾਪ ਦਾ ਕਰਤੱਵ ਹੈ। ਤੁਸੀਂ ਉਹਨਾਂ ਦੀ ਸ੍ਰੇਸ਼ਟ ਮੱਤ ਤੇ ਚੱਲਣ ਨਾਲ ਸ੍ਰੇਸ਼ਟ ਪਦ ਪਾਉਂਦੇ ਹੋ। ਬਾਪ ਕਹਿੰਦੇ ਨੇ ਜੋ ਮੇਰਾ ਬਣਨਗੇ, ਰਾਜਯੋਗ ਸਿੱਖਣਗੇ, ਪਵਿੱਤਰਤਾ ਦੀ ਪ੍ਰਤੀਗਿਆ ਕਰਨਗੇ ਕਿ ਬਾਬਾ ਅਸੀਂ ਪਵਿੱਤਰ ਬਣ ਇੱਕੀ ਜਨਮਾਂ ਦਾ ਵਰਸਾ ਲਵਾਂਗੇ, ਉਹੀ ਮਾਲਿਕ ਬਣਨਗੇ, ਪਤਿਤ ਤੋਂ ਪਾਵਨ ਬਣਨਗੇ। ਪਾਵਨ ਹੈ ਸ਼੍ਰੀ ਲਕਸ਼ਮੀ ਨਾਰਾਇਣ ਸਭ ਤੋਂ ਉੱਚੇ। ਫਿਰ ਹੁਣ ਪਾਵਨ ਦੁਨੀਆ ਦੀ ਸਥਾਪਨਾ ਹੋ ਰਹੀ ਹੈ। ਤੁਸੀਂ ਪੀਸ ਦੇ ਲਈ ਕਾਨਫਰੰਸ ਕਰ ਰਹੇ ਹੋ, ਪਰ ਮਨੁੱਖ ਥੋੜੀ ਪੀਸ ਕਰਨਗੇ। ਉਹ ਤਾਂ ਸ਼ਾਂਤੀ ਦੇ ਸਾਗਰ ਬਾਪ ਦਾ ਕੰਮ ਹੈ। ਕਾਨਫਰੰਸ ਵਿੱਚ ਵੱਡੇ ਆਦਮੀ ਆਉਂਦੇ ਨੇ, ਬਹੁਤ ਮੈਂਬਰਸ ਬਣਦੇ ਨੇ, ਉਹਨਾਂ ਦੀ ਰਾਏ ਵੀ ਦੇਣੀ ਪਵੇ, ਉਹਨਾਂ ਨੂੰ ਰਾਏ ਵੀ ਦੇਣੀ ਪਵੇ। ਫਾਦਰ ਸ਼ੋਜ਼ ਸਨ, ਸ਼੍ਰੀ ਬਾਬਾ ਦੇ ਪੋਤਰੇ ਬ੍ਰਹਮਾ ਦੇ ਬੱਚੇ ਹੋ, ਗੋਡੈਸ ਆਫ ਨੌਲੇਜ।
ਉਹਨਾਂ ਨੂੰ ਗੋਡ ਨੇ ਨੌਲੇਜ ਦਿੱਤੀ। ਮਨੁੱਖ ਤਾਂ ਸ਼ਾਸਤਰਾਂ ਦੀ ਨੌਲੇਜ ਪੜ੍ਹਦੇ ਨੇ। ਅਜਿਹੇ ਭਪਕੇ ਨਾਲ ਸਮਝਾਓ, ਬੜਾ ਮਜ਼ਾ ਆਵੇ। ਯੁਕਤੀ ਜ਼ਰੂਰ ਰਚਨੀ ਪੈਂਦੀ ਹੈ। ਇੱਕ ਪਾਸੇ ਉਹਨਾਂ ਦੀ ਕਾਨਫਰੰਸ ਹੋਵੇ, ਦੂਜੀ ਤਰਫ ਤੁਹਾਡੇ ਭਪਕੇ ਨਾਲ ਕਾਨਫਰੰਸ ਹੋਵੇ। ਚਿੱਤਰ ਵੀ ਕਲੀਅਰ ਨੇ, ਜਿਸ ਨਾਲ ਫਟ ਸਮਝ ਜਾਣਗੇ। ਉਹਨਾਂ ਦਾ ਆਕੂਪੇਸ਼ਨ ਵੱਖ ਹੈ, ਉਹਨਾਂ ਦਾ ਵੱਖ। ਐਵੇਂ ਥੋੜੀ ਸਭ ਦਾ ਇੱਕ ਹੀ ਹੈ। ਨਹੀਂ, ਸਭ ਧਰਮਾਂ ਵਾਲਿਆਂ ਦਾ ਵੱਖ-ਵੱਖ ਪਾਰਟ ਹੈ। ਸ਼ਾਂਤੀ ਦੇ ਲਈ ਮਿਲ ਕੇ ਕਾਰਜ ਕਰਦੇ ਨੇ। ਫਿਰ ਕਹਿੰਦੇ ਨੇ ਰਿਲੀਜੀਅਨ is might, ਧਰਮ ਵਿੱਚ ਤਾਕਤ ਹੈ। ਪਰ ਸਭ ਤੋਂ ਤਾਕਤ ਵਾਲਾ ਕੌਣ? ਉਹ ਆ ਕੇ ਪਹਿਲਾ ਨੰਬਰ ਦੇਵੀ ਦੇਵਤਾ ਧਰਮ ਦੀ ਸਥਾਪਨਾ ਕਰਦੇ ਨੇ। ਇਹ ਤੁਸੀਂ ਬੱਚੇ ਜਾਣਦੇ ਹੋ। ਦਿਨ ਪ੍ਰਤੀ ਦਿਨ ਤੁਸੀਂ ਬੱਚਿਆਂ ਨੂੰ ਪੁਆਇੰਟ ਮਿਲਦੀ ਰਹਿੰਦੀ ਹੈ। ਸਮਝਾਉਣ ਦੀ ਪਾਵਰ ਵੀ ਹੈ। ਯੋਗੀ ਦੀ ਪਾਵਰ ਚੰਗੀ ਹੋਵੇਗੀ। ਬਾਬਾ ਕਹਿੰਦੇ ਨੇ ਗਿਆਨੀ ਤੋਂ ਆਤਮਾ ਮੈਨੂੰ ਪ੍ਰਿਯ ਨੇ, ਐਵੇਂ ਨਹੀਂ ਯੋਗੀ ਪ੍ਰਿਯ ਨਹੀਂ ਹੈ। ਜੋ ਗਿਆਨੀ ਹੋਣਗੇ ਯੋਗੀ ਵੀ ਜ਼ਰੂਰ ਹੋਣਗੇ। ਯੋਗ ਪਰਮਪਿਤਾ ਪਰਮਾਤਮਾ ਦੇ ਨਾਲ ਰੱਖਦੇ ਨੇ। ਯੋਗ ਬਿਗਰ ਧਾਰਨਾ ਨਹੀਂ ਹੋਏਗੀ। ਜਿਨ੍ਹਾਂ ਦਾ ਯੋਗ ਨਹੀਂ, ਧਾਰਨਾ ਵੀ ਨਹੀਂ, ਕਿਉਂਕਿ ਦੇਹ ਅਭਿਮਾਨ ਬਹੁਤ ਹੈ। ਬਾਪ ਸਮਝਾਉਂਦੇ ਨੇ ਆਸੁਰੀ ਬੁੱਧੀ ਨੂੰ ਦੈਵੀ ਬੁੱਧੀ ਬਣਾਉਣਾ ਹੈ। ਪੱਥਰ ਬੁੱਧੀ ਨੂੰ ਪਾਰਸ ਬੁੱਧੀ ਬਣਾਉਣ ਵਾਲਾ ਬਾਪ ਈਸ਼ਵਰ ਹੈ। ਰਾਵਣ ਆ ਕੇ ਪੱਥਰ ਬੁੱਧੀ ਬਣਾਉਂਦੇ, ਉਹਨਾਂ ਦਾ ਨਾਮ ਹੈ ਆਸੁਰੀ ਸੰਪਰਦਾਇ। ਦੇਵਤਾਵਾਂ ਦੇ ਅੱਗੇ ਕਹਿੰਦੇ ਨੇ ਹਮਾਰੇ ਮੇ ਕੋਈ ਗੁਣ ਨਹੀਂ, ਹਮ ਕਾਮੀ ਕਪਟੀ ਹੈ। ਤੁਸੀਂ ਮਾਤਾਵਾਂ ਚੰਗੀ ਤਰ੍ਹਾਂ ਸਮਝਾ ਸਕਦੀਆਂ ਹੋ। ਮੁਰਲੀ ਚਲਾਉਣ ਦਾ ਇੰਨਾ ਹੌਸਲਾ ਚਾਹੀਦਾ ਹੈ। ਵੱਡੀ ਵੱਡੀ ਸਭਾਵਾਂ ਵਿੱਚ ਅਜਿਹੀਆਂ ਅਜਿਹੀਆਂ ਗੱਲਾਂ ਕਰਨੀਆਂ ਪੈਣ। ਮੰਮਾ ਹੈ ਗੋਡੇਜ਼ ਆਫ ਨੌਲੇਜ। ਬ੍ਰਹਮਾ ਨੂੰ ਕਦੇ ਗੋਡ ਆਫ ਨੌਲੇਜ ਨਹੀਂ ਕਿਹਾ ਜਾਂਦਾ। ਸਰਸਵਤੀ ਦਾ ਨਾਮ ਗਾਇਆ ਜਾਂਦਾ ਹੈ। ਜਿਸ ਦਾ ਜੋ ਨਾਮ ਉਹੀ ਰੱਖਦੇ ਨੇ। ਮਾਤਾਵਾਂ ਦਾ ਨਾਮ ਬਾਲਾ ਕਰਨਾ ਹੈ। ਕਈ ਗੋਪਾਂ ਵਿੱਚ ਬਹੁਤ ਦੇਹ ਅਭਿਮਾਨ ਹੈ। ਸਮਝਦੇ ਨੇ ਅਸੀਂ ਬ੍ਰਹਮਾ ਕੁਮਾਰ ਗੋਡ ਆਫ ਨੌਲੇਜ ਨਹੀਂ ਆਗੇ। ਅਰੇ ਖੁਦ ਬ੍ਰਹਮਾ ਹੀ ਗੋਡ ਆਫ ਨੌਲੇਜ ਨਹੀਂ ਕਹਿੰਦੇ। ਮਾਤਾਵਾਂ ਦਾ ਬਹੁਤ ਰਿਗਾਰਡ ਰੱਖਣਾ ਪਵੇ। ਇਹ ਮਾਤਾਵਾਂ ਹੀ ਜੀਵਨ ਪਲਟਾਉਣ ਵਾਲੀਆਂ ਨੇ, ਮਨੁੱਖ ਤੋਂ ਦੇਵਤਾ ਬਣਾਉਣ ਵਾਲੀਆਂ ਨੇ। ਮਾਤਾਵਾਂ ਵੀ ਨੇ, ਕੰਨਿਆਵਾਂ ਵੀ ਨੇ। ਅਧਰ ਕੁਮਾਰੀ ਦਾ ਰਾਜ ਕੋਈ ਸਮਝਦੇ ਨਹੀਂ। ਭਲੇ ਸ਼ਾਦੀ ਕੀਤੀ ਹੋਈ ਤਾਂ ਵੀ ਬ੍ਰਹਮਾ ਕੁਮਾਰੀਆਂ ਨੇ। ਇਹ ਵੱਡੀਆਂ ਵੰਡਰਫੁਲ ਗੱਲਾਂ ਨੇ। ਜਿਨ੍ਹਾਂ ਨੂੰ ਬਾਪ ਤੋਂ ਵਰਸਾ ਲੈਣਾ ਹੈ ਉਹੀ ਸਮਝਦੇ ਨੇ। ਬਾਕੀ ਜਿਨ੍ਹਾਂ ਦੀ ਤਕਦੀਰ ਵਿੱਚ ਨਹੀਂ ਉਹ ਕੀ ਸਮਝਣਗੇ? ਨੰਬਰਵਾਰ ਦਰਜੇ ਜ਼ਰੂਰ ਹੈ। ਉੱਥੇ ਵੀ ਕੋਈ ਦਾਸ ਦਾਸੀ ਹੋਣਗੇ, ਕੋਈ ਪਰਜਾ ਹੋਣਗੇ। ਪਰਜਾ ਵੀ ਚਾਹੀਦੀ ਹੈ ਨਾ। ਮਨੁੱਖ ਸ੍ਰਿਸ਼ਟੀ ਵ੍ਰਿੱਤੀ ਨੂੰ ਪਾਉਂਦੀ ਰਹੇਗੀ, ਪਰਜਾ ਵੀ ਵ੍ਰਿੱਤੀ ਨੂੰ ਪਾਉਂਦੀ ਰਹੇਗੀ। ਐਵੇਂ ਐਵੇਂ ਕਾਨਫਰੰਸ ਜੋ ਹੁੰਦੀ ਹੈ, ਉਸ ਦੇ ਲਈ ਜੋ ਆਪਣੇ ਆਪ ਨੂੰ ਮੁੱਖ ਸਮਝਦੇ ਨੇ ਉਹਨਾਂ ਨੂੰ ਤਿਆਰ ਰਹਿਣਾ ਚਾਹੀਦਾ ਹੈ। ਜਿਨ੍ਹਾਂ ਵਿੱਚ ਗਿਆਨ ਨਹੀਂ ਉਹ ਜਿਵੇਂ ਛੋਟੇ ਠਹਿਰੇ।
ਐਨੀ ਬੁੱਧੀ ਨਹੀਂ, ਦੇਖਣ ਵਿੱਚ ਭਲੇ ਵੱਡੇ ਨੇ ਪਰ ਬੁੱਧੀ ਨਹੀਂ। ਉਹ ਛੋਟੇ ਨੇ। ਕੋਈ ਕੋਈ ਦੀ ਬੁੱਧੀ ਬੜੀ ਚੰਗੀ ਹੈ, ਸਾਰਾ ਮਦਾਰ ਬੁੱਧੀ ਤੇ ਹੈ। ਛੋਟੇ ਛੋਟੇ ਵੀ ਤਿੱਖੇ ਚਲੇ ਜਾਂਦੇ ਨੇ। ਕੋਈ ਦੀ ਸਮਝਾਣੀ ਵਿੱਚ ਬੜਾ ਮਿਠਾਸ ਹੁੰਦਾ ਹੈ, ਬਾਤਚੀਤ ਬੜੀ ਰਾਇਲ ਕਰਦੇ ਨੇ, ਸਮਝਣਗੇ ਰਿਫਾਈਨ ਬੱਚੇ ਹੈ। ਚੱਲਣ ਤੋਂ ਸ਼ੋ ਹੁੰਦਾ ਹੈ ਨਾ, ਬੱਚਿਆਂ ਦੀ ਚੱਲਣ ਬੜੀ ਰਾਇਲ ਹੋਣੀ ਚਾਹੀਦੀ ਹੈ। ਕੋਈ ਅਨਰੋਇਲ ਕੰਮ ਨਹੀਂ ਕਰਨਾ ਚਾਹੀਦਾ। ਨਾਮ ਬਦਨਾਮ ਕਰਨ ਵਾਲੇ ਉੱਚ ਪਦ ਪਾ ਨਹੀਂ ਸਕਦੇ। ਸ਼ਿਵ ਬਾਬਾ ਦਾ ਨਾਮ ਬਦਨਾਮ ਕਰਦੇ, ਬਾਪ ਦਾ ਹੱਕ ਹੈ ਸਮਝਾਉਣ ਦਾ। ਅੱਛਾ, ਮਿੱਠੇ ਮਿੱਠੇ ਸਿੱਕੀਲਦੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ, ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਹੁਣ ਸੁਣਦੇ ਹਾਂ ਰਾਤਰੀ ਕਲਾਸ। ਹੁਣ ਤੁਸੀਂ ਬੱਚੇ ਸਮਝਦੇ ਹੋ, ਅਸੀਂ ਜੀਵ ਆਤਮਾਵਾਂ ਪਰਮਪਿਤਾ ਪਰਮਾਤਮਾ ਦੇ ਸਨਮੁਖ ਬੈਠੀਆਂ ਹਾਂ। ਇਸ ਨੂੰ ਮੰਗਲ ਮਿਲਨ ਕਿਹਾ ਜਾਂਦਾ ਹੈ। ਗਾਇਆ ਜਾਂਦਾ ਮੰਗਲਮ ਭਗਵਾਨ ਵਿਸ਼ਨੂੰ। ਹੁਣ ਮੰਗਲ ਹੈ ਨਾ ਮਿਲਨ ਦਾ। ਭਗਵਾਨ ਵਰਸਾ ਦਿੰਦੇ ਨੇ ਵਿਸ਼ਨੂੰ ਕੁਲ ਦਾ, ਇਸ ਲਈ ਉਸ ਨੂੰ ਮੰਗਲਮ ਭਗਵਾਨ ਵਿਸ਼ਨੂੰ ਕਿਹਾ ਜਾਂਦਾ ਹੈ। ਜਦੋਂ ਬਾਪ ਮਿਲਦੇ ਨੇ ਜੀਵਾਤਮਾਵਾਂ ਨਾਲ, ਉਹ ਮਿਲਨ ਬੜਾ ਸੁੰਦਰ ਹੈ। ਤੁਸੀਂ ਵੀ ਸਮਝਦੇ ਹੋ, ਅਸੀਂ ਈਸ਼ਵਰੀय ਬੱਚੇ ਬਣੇ ਹਾਂ ਈਸ਼ਵਰ ਤੋਂ ਆਪਣਾ ਵਰਸਾ ਲੈਣ ਦੇ ਲਈ। ਬੱਚੇ ਜਾਣਦੇ ਨੇ ਈਸ਼ਵਰ ਦੇ ਵਰਸੇ ਤੋਂ ਬਾਅਦ ਦੈਵੀ ਵਰਸਾ ਮਿਲਦਾ ਹੈ, ਅਰਥਾਤ ਸਵਰਗ ਵਿੱਚ ਪੁਨਰ ਜਨਮ ਮਿਲਦਾ ਹੈ। ਬੱਚਿਆਂ ਨੂੰ ਖੁਸ਼ੀ ਦਾ ਪਾਰਾ ਚੜ੍ਹਾ ਰਹਿਣਾ ਚਾਹੀਦਾ ਹੈ। ਤੁਹਾਡੇ ਜਿਹਾ ਖੁਸ਼ ਨਸੀਬ ਸੁਭਾਗਿਆਸ਼ਾਲੀ ਹੋਰ ਕੋਈ ਨਹੀਂ। ਦੁਨੀਆ ਵਿੱਚ ਸਿਵਾਏ ਬ੍ਰਾਹਮਣ ਕੁਲ ਦੇ ਕੋਈ ਵੀ ਭਾਗਿਆਸ਼ਾਲੀ ਹੋ ਨਹੀਂ ਸਕਦਾ। ਵਿਸ਼ਨੂੰ ਕੁਲ ਸੈਕਿੰਡ ਨੰਬਰ ਵਿੱਚ ਹੋ ਗਿਆ। ਉਹ ਦੈਵੀ ਗੋਦ ਹੋ ਜਾਂਦੀ, ਹੁਣ ਈਸ਼ਵਰੀ ਗੋਦ ਹੈ, ਇਹ ਤਾਂ ਉੱਚੇ ਠਹਿਰੇ ਨਾ। ਦਿਲਵਾੜਾ ਮੰਦਿਰ ਈਸ਼ਵਰੀ ਗੋਦ ਦਾ ਮੰਦਿਰ ਹੈ। ਜਿਵੇਂ ਅੰਬਾ ਦੇ ਮੰਦਿਰ ਨੇ, ਉਹ ਇੰਨਾ ਸੰਗਮਯੁਗ ਦਾ ਸਾਖਸ਼ਾਤਕਾਰ ਨਹੀਂ ਕਰਾਂਦੇ। ਦਿਲਵਾੜਾ ਮੰਦਿਰ ਸੰਗਮਯੁਗ ਦਾ ਸਾਖਸ਼ਾਤਕਾਰ ਕਰਾਂਦਾ ਹੈ। ਬੱਚਿਆਂ ਨੂੰ ਜਿੰਨੀ ਸਮਝ ਹੈ ਓਨੀ ਹੋਰ ਕੋਈ ਮਨੁੱਖ ਮਾਤਰ ਨੂੰ ਹੋ ਨਾ ਸਕੇ। ਜਿੰਨੀ ਤੁਸੀਂ ਬ੍ਰਾਹਮਣਾਂ ਨੂੰ ਸਮਝ ਹੈ ਓਨੀ ਦੇਵਤਾਵਾਂ ਨੂੰ ਨਹੀਂ। ਤੁਸੀਂ ਸੰਗਮ ਯੁਗੀ ਬ੍ਰਾਹਮਣ ਹੋ, ਉਹ ਸੰਗਮ ਯੁਗੀ ਬ੍ਰਾਹਮਣਾਂ ਦੀ ਮਹਿਮਾ ਕਰਦੇ ਨੇ। ਕਹਿੰਦੇ ਨੇ ਬ੍ਰਾਹਮਣ ਸੋ ਦੇਵਤਾ ਬੰਦੇ। ਅਜਿਹੇ ਬ੍ਰਾਹਮਣਾਂ ਨੂੰ ਨਮੈ। ਬ੍ਰਾਹਮਣ ਹੀ ਨਰਕ ਨੂੰ ਸਵਰਗ ਬਣਾਉਣ ਦੀ ਸਰਵਿਸ ਕਰਦੇ ਨੇ। ਅਜਿਹੇ ਬੱਚਿਆਂ ਨੂੰ, ਬ੍ਰਾਹਮਣਾਂ ਨੂੰ ਬਾਬਾ ਵੀ ਨਮਸਤੇ ਕਰਦਾ ਹੈ। ਅੱਛਾ, ਗੁੱਡ ਨਾਈਟ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਬਾਪ ਦਾ ਪ੍ਰਿਯ ਬਣਨ ਦੇ ਲਈ ਗਿਆਨੀ ਯੋਗੀ ਬਣਨਾ ਹੈ।
ਦੇਹ ਅਭਿਮਾਨ ਵਿੱਚ ਨਹੀਂ ਆਣਾ। ਦੂਜਾ, ਮੁਰਲੀ ਚਲਾਉਣ ਦਾ ਹੌਸਲਾ ਰੱਖਣਾ ਹੈ। ਆਪਣੀ ਚੱਲਣ ਨਾਲ ਬਾਪ ਦਾ ਸ਼ੋਅ ਕਰਨਾ ਹੈ। ਬਾਤਚੀਤ ਬੜੀ ਮਿਠਾਸ ਨਾਲ ਕਰਨੀ ਹੈ। ਵਰਦਾਨ ਹੈ, ਕਰਮ ਭੋਗ ਨੂੰ ਕਰਮ ਯੋਗ ਵਿੱਚ ਪਰਿਵਰਤਨ ਕਰ ਸੇਵਾ ਦੇ ਨਿਮਿਤ ਬਣਨ ਵਾਲੇ ਭਾਗਿਆਵਾਨ ਭਵ। ਕਰਮ ਭੋਗ ਨੂੰ ਕਰਮ ਯੋਗ ਵਿੱਚ ਪਰਿਵਰਤਨ ਕਰ ਸੇਵਾ ਦੇ ਨਿਮਿਤ ਬਣਨ ਵਾਲੇ ਭਾਗਿਆਵਾਨ ਭਵ। ਤਨ ਦਾ ਹਿਸਾਬ ਕਿਤਾਬ ਕਦੇ ਪ੍ਰਾਪਤੀ ਪੁਰਸ਼ਾਰਥ ਦੇ ਮਾਰਗ ਵਿੱਚ ਵਿਘਨ ਰੂਪ ਅਨੁਭਵ ਨਾ ਹੋਵੇ। ਤਨ ਕਦੇ ਵੀ ਸੇਵਾ ਤੋਂ ਵੰਚਿਤ ਹੋਣ ਨਾ ਦਿਓ। ਭਾਗਿਆਵਾਨ ਆਤਮਾ ਕਰਮ ਭੋਗ ਦੇ ਸਮੇਂ ਵੀ ਕਿਸੇ ਨਾ ਕਿਸੇ ਪ੍ਰਕਾਰ ਦੀ ਸੇਵਾ ਦੇ ਨਿਮਿਤ ਬਣ ਜਾਂਦੀਆਂ ਨੇ। ਕਰਮ ਭੋਗ ਚਾਹੇ ਛੋਟਾ ਹੋ ਜਾਂ ਵੱਡਾ, ਉਸ ਦੀ ਕਹਾਣੀ ਦਾ ਵਿਸਤਾਰ ਨਾ ਕਰੋ। ਉਸ ਨੂੰ ਵਰਣਨ ਕਰਨਾ ਮਾਨਾ ਸਮੇਂ ਸ਼ਕਤੀ ਵਿਅਰਥ ਗਵਾਨਾ। ਯੋਗੀ ਜੀਵਨ ਮਾਨਾ ਕਰਮ ਭੋਗ ਨੂੰ ਕਰਮ ਯੋਗ ਵਿੱਚ ਪਰਿਵਰਤਨ ਕਰ ਦੇਣਾ, ਇਹੀ ਭਾਗਿਆਵਾਨ ਦੀ ਨਿਸ਼ਾਨੀ ਹੈ। ਸਲੋਗਨ ਹੈ, ਦ੍ਰਿਸ਼ਟੀ ਵਿੱਚ ਰਹਿਮ ਸ਼ੁਭ ਭਾਵਨਾ ਹੋਵੇ ਤਾਂ ਅਭਿਮਾਨ ਤੇ ਅਪਮਾਨ ਦੀ ਦ੍ਰਿਸ਼ਟੀ ਵੀ ਖਤਮ ਹੋ ਜਾਵੇਗੀ। ਦ੍ਰਿਸ਼ਟੀ ਵਿੱਚ ਰਹਿਮ ਤੇ ਸ਼ੁਭ ਭਾਵਨਾ ਹੋਵੇ ਤੇ ਅਭਿਮਾਨ ਤੇ ਅਪਮਾਨ ਦੀ ਦ੍ਰਿਸ਼ਟੀ ਵੀ ਸਮਾਪਤ ਹੋ ਜਾਵੇਗੀ। ਓਮ ਸ਼ਾਂਤੀ।